ਚੰਗੇ ਪੈਸੇ ਕਮਾਉਣੇ ਆ ਤਾਂ ਆਪਾਂ ਅਗਸਤ ਮਹੀਨੇ ਕਿਹੜੀਆਂ ਸਬਜ਼ੀਆਂ ਲਗਾਈਏ? ਸਬਜ਼ੀਆਂ ਬਹੁਤ ਹੁੰਦੀਆਂ। ਹੁਣ ਜਿਹੜਾ ਗਰਮੀ ਦਾ ਜਿਹੜਾ ਮੌਸਮ ਆ, ਇਹ ਇਹ ਤੋਂ ਬਾਅਦ ਘਟ ਜਾਣਾ ਤੇ ਸਰਦੀ ਵਾਲੀਆਂ ਸਬਜ਼ੀਆਂ ਜਿਹੜੀਆਂ ਹੈਗੀਆਂ ਉਹ ਆਪਾਂ ਲਾਉਣੀਆਂ ਸ਼ੁਰੂ ਕਰ ਸਕਦੇ ਹਾਂ। ਉਹਦੇ ਵਿੱਚ ਆਪਾਂ ਕਿਹੜੀਆਂ ਸਬਜ਼ੀਆਂ ਲਗਾਈਏ ਜਿਹਦਾ ਆਪਾਂ ਨੂੰ ਬੈਨੀਫਿਟ ਵੱਡੇ ਪੱਧਰ ਤੇ ਵੀ ਜ਼ਿਆਦਾ ਹੋ ਸਕਦਾ, ਜਿਹਨੇ ਜ਼ਿਆਦਾ ਲਾਉਣੀਆਂ, ਘਰੇਲੂ ਤੌਰ ਤੇ ਵੀ ਆਪਾਂ ਕਿਹੜੀਆਂ ਸਬਜ਼ੀਆਂ ਲਗਾਈਏ। ਇਹ ਥੋੜਾ ਸਮਾਂ ਹੁੰਦਾ ਆਪਾਂ ਨੂੰ, ਜੇ ਪਤਾ ਸਹੀ ਹੋਵੇ ਤਾਂ ਫਿਰ ਜਿਹੜੀਆਂ ਸਬਜ਼ੀਆਂ ਹੈਗੀਆਂ ਉਹ ਆਪਣੀਆਂ ਸਹੀ ਚੱਲਦੀਆਂ। ਤਾਂ ਇਹ ਜਿਹੜਾ ਪੰਜਾਬੀ ਚੈਨਲ ਆ, ਪੰਜਾਬ ਦਾ ਚੈਨਲ ਆ, ਜਿਹਦੇ ਵਿੱਚ ਪੰਜਾਬ ਦਾ ਜਿਹੜਾ ਸਾਰਾ ਏਰੀਆ ਮੌਸਮ ਜਿਹੜਾ ਹੈਗਾ ਇੱਕੋ ਜਿਹਾ ਹੁੰਦਾ ਗਾ ਸਾਰਾ ਇਲਾਕਾ, ਉਹਦੇ ਵਿੱਚ ਆਪਾਂ ਸਬਜ਼ੀਆਂ ਹੁਣ ਲਾ ਸਕਦੇ ਹਾਂ। ਬਾਕੀ ਜਿਹੜੇ ਆਸੇ-ਪਾਸੇ ਦੇ ਰਾਜ ਆ ਉਹਨਾਂ ਦਾ ਆਪਣੇ ਨਾਲੋਂ ਫਰਕ ਹੁੰਦਾ। ਆਪਾਂ ਵੈਸੇ ਹੋਰ ਕਈ ਵੀਡੀਓ ਦੇਖ ਲੈਂਦੇ ਹਾਂ ਤੇ ਉਹਦਾ ਆਪਾਂ ਨੂੰ ਪੰਜਾਬ ਵਾਲਿਆਂ ਨੂੰ ਘੱਟ ਪਤਾ ਲੱਗਦਾ, ਆਪਾਂ ਉਹਨਾਂ ਹਿਸਾਬ ਨਾਲ ਲਾ ਦਿੰਦੇ ਹਾਂ, ਫਿਰ ਆਪਣਾ ਨੁਕਸਾਨ ਹੁੰਦਾ। ਇਸ ਕਰਕੇ ਤੁਸੀਂ ਚੈਨਲ ਨੂੰ ਜਿਹੜਾ ਹੈਗਾ ਇਹਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਫਿਰ ਅੱਗੇ ਵੀ ਇਹ ਜਿਹੜਾ ਇਹ ਸਬਜ਼ੀਆਂ ਬਾਰੇ ਤੁਹਾਨੂੰ ਪਤਾ ਲੱਗਦਾ ਰਹੂਗਾ ਵੀ ਕਿਹੜੀ ਸਬਜ਼ੀ ਕਦੋਂ ਲਾਈਏ। ਜਦੋਂ ਵੀ ਆਪਾਂ ਕੋਈ ਵੀ ਸਬਜ਼ੀ ਲਾਉਣੀ ਆ, ਕਿਹੜੀਆਂ ਸਾਵਧਾਨੀਆਂ ਵਰਤਣੀਆਂ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਗਾ। ਸਭ ਤੋਂ ਪਹਿਲਾਂ ਜਿਹੜਾ ਆਪਾਂ ਜ਼ਮੀਨ ਆ ਜਿਹੜੀ ਵੱਡੀ ਪੱਧਰ ਤੇ ਲਾਉਣਾ ਚਾਹੇ ਘਰੇਲੂ ਤੌਰ ਤੇ, ਉਹ ਆਪਾਂ ਇੰਨਾ ਕੁ ਪਤਾ ਹੋਵੇ ਆਪਾਂ ਨੂੰ ਵੀ ਉਹ ਜਿਹੜਾ ਪਾਣੀ ਦੀ ਨਿਕਾਸੀ ਹੁੰਦੀ ਹੋਵੇ, ਇਹ ਨਾ ਹੋਵੇ ਮੀਂਹ ਆ ਜੇ ਜਾਂ ਪਾਣੀ ਵੱਧ ਖੜ ਜੇ ਤੇ ਉਹ ਪਾਣੀ ਉੱਥੇ ਜਿਹੜਾ ਸਬਜ਼ੀਆਂ 'ਚ ਖੜਾ ਰਹੂਗਾ ਤਾਂ ਸਬਜ਼ੀਆਂ ਜਿਹੜੀਆਂ ਹੈਗੀਆਂ ਉਹ ਆਪਣੀਆਂ ਮਰ ਜਾਣਗੀਆਂ। ਨੰਬਰ ਦੋ ਤੇ ਆਪਾਂ ਕੋਈ ਵੀ ਸਬਜ਼ੀ ਲਗਾਉਣੀ ਆ ਤਾਂ ਉਸ ਤੇ ਆਪਾਂ ਨੂੰ ਇਹ ਧਿਆਨ ਰੱਖਣਾ ਪਊਗਾ ਵੀ ਜਿਹੜਾ ਮੌਸਮ ਆ, ਵੈਦਰ ਆਪਾਂ ਫੋਨ ਤੇ ਚੈੱਕ ਕਰ ਲੈਣਾ। ਜੇ ਮੌਸਮ ਸਹੀ ਆ ਫੇਰ ਹੀ ਆਪਾਂ ਚਾਰ ਪੰਜ ਦਿਨਾਂ ਦੇ ਵਿੱਚ ਮੰਨ ਲਓ ਮੌਸਮ ਆਪਾਂ ਚੈੱਕ ਕਰ ਲੈਣਾ, ਹਫ਼ਤੇ ਦਾ ਮੌਸਮ ਸਹੀ ਹੋਵੇ ਤਾਂ ਆਪਾਂ ਉਹ ਸਬਜ਼ੀਆਂ ਦੀ ਬਿਜਾਈ ਕਰਨੀ ਆ। ਕਈ ਵਾਰੀ ਕੀ ਹੁੰਦਾ ਆਪਾਂ ਬਿਜਾਈ ਕਰ ਦਿੰਦੇ ਉੱਤੋਂ ਮੀਂਹ ਪੈ ਜਾਂਦਾ, ਫਿਰ ਉਹ ਕਰੰਡ ਹੋ ਜਾਂਦਾ, ਜਾਂ ਜੇ ਉੱਗਰੀ ਹੁੰਦੀ ਆ ਛੋਟੀ ਛੋਟੀ ਸਬਜ਼ੀ ਤੇ ਉਹ ਮਰ ਜਾਂਦੀ। ਇਸ ਕਰਕੇ ਇਹ ਗੱਲ ਦਾ ਵੀ ਧਿਆਨ ਰੱਖਣਾ। ਇੱਕ ਆਪਾਂ ਕੋਈ ਵੀ ਸਬਜ਼ੀ ਲਗਾਉਣੀ ਆ, ਇਹ ਨਹੀਂ ਆਪਾਂ ਜ਼ਮੀਨ ਜਿਹੜੀ ਪੱਧਰੀ ਹੈਗੀ ਆ ਉਹ ਤੇ ਲਾਉਣੀ, ਉਹ ਤੇ ਨਹੀਂ ਲਾਉਣੀ, ਕਿਉਂਕਿ ਮੀਂਹਾਂ ਦਾ ਮੌਸਮ ਹੁੰਦਾ, ਪਾਣੀ ਜਿਹੜਾ ਵੱਧ ਖੜ ਜਾਂਦਾ ਤੇ ਪੱਧਰੀ ਜ਼ਮੀਨ ਦੇ ਵਿੱਚ, ਉਸ ਕਰਕੇ ਫੰਗਸ ਪੈ ਜਾਂਦੀ, ਫਿਰ ਸਬਜ਼ੀਆਂ ਦਾ ਨੁਕਸਾਨ ਹੁੰਦਾ। ਵੱਟਾਂ ਤੇ ਲਾਉਣੀ ਆ ਜਾਂ ਬਿੱਡਾਂ ਤੇ ਲਾਉਣੀ ਆ। ਜਿਹੜੀਆਂ ਸਬਜ਼ੀਆਂ ਦੱਸੂਗਾ ਇਹਨਾਂ ਪਨੀਰੀਆਂ ਵੀ ਆਪਣੇ ਕੋਲ ਮਿਲ ਜਾਂਦਾ, ਬੀਜ ਵੀ ਮਿਲ ਜਾਂਦਾ, ਆਪਣਾ ਨਰਸਰੀ ਦਾ ਕੰਮ ਆ, ਸਬਜ਼ੀਆਂ ਦਾ ਪਨੀਰੀਆਂ, ਫਲਦਾਰ ਬੂਟੇ ਆਪਣੇ ਕੋਲ ਉਹ ਜਿਹੜੇ ਮਿਲ ਜਾਂਦੇ। ਤੋਰੀਆ ਬੀਜ ਸਕਦੇ ਆ ਸਾਗ ਵਾਸਤੇ, ਕਿਉਂਕਿ ਆਪਾਂ ਕੱਦੂ ਵਗੈਰਾ ਖਾ ਖਾ ਕੇ ਅੱਕੇ ਪਏ ਹੁੰਦੇ ਆ, ਨਵੀਂ ਚੀਜ਼ ਜਿਹੜੀ ਆਉਂਦੀ ਆ ਉਹ ਲੋਕ ਵੱਧ ਲੈਂਦੇ ਆ, ਖਰੀਦਦੇ ਵੀ ਵੱਧ ਆ ਤੇ ਆਪਾਂ ਨੂੰ ਵੀ ਸਵਾਦ ਵੱਧ ਲੱਗਦੀ ਆ। ਇਸ ਕਰਕੇ ਤੋਰੀਆ ਦੀ ਬਿਜਾਈ ਕਰ ਸਕਦੇ ਆ, ਵਿਕੂਗਾ ਵੀ ਬਹੁਤ ਵਧੀਆ। ਤੇ ਆਪਾਂ ਗੋਭੀ ਲਗਾ ਸਕਦੇ ਆਂਗੇ, ਆਪਾਂ ਨੂੰ ਮੁਨਾਫਾ ਬਹੁਤ ਜ਼ਿਆਦਾ ਹੋਊਗਾ। ਇਹ ਪਚਵੰਜਾ ਦਿਨਾਂ ਦੇ ਵਿੱਚ ਗੋਭੀ ਤਿਆਰ ਹੋ ਜਾਂਦੀ ਆ ਜਾਂ ਸੱਠ ਦਿਨਾਂ ਦੇ ਵਿੱਚ ਹੋ ਜਾਂਦੀ, ਵੱਧ ਤੋਂ ਵੱਧ ਪੈਂਹਠ ਸੱਤਰ ਦਿਨ ਲੈਂਦੀ ਹੈ ਗੋਭੀ, ਵੈਰਾਈਟੀਆਂ ਦੇ ਹਿਸਾਬ ਨਾਲ ਅਲੱਗ-ਅਲੱਗ ਹੁੰਦਾਗਾ। ਇਹਦਾ ਆਪਾਂ ਨੂੰ ਤੁਸੀਂ ਜੇ ਮੰਨ ਲਓ ਆਪਣੀ ਤੀਹ ਕੁ ਰੁਪਏ ਵੀ ਗੋਭੀ ਮਿਲ ਗਈ ਤੇ ਬਹੁਤ ਵਧੀਆ ਮੁਨਾਫਾ ਹੁੰਦਾਗਾ। ਗੋਭੀ ਪੰਜਾਹ ਰੁਪਈਆਂ ਤੋਂ ਲਾ ਕੇ ਸੱਤਰ ਅੱਸੀ ਰੁਪਈਆਂ ਤੱਕ ਵਿਕਦੀ ਹੈਗੀ ਅਗੇਤੀ ਗੋਭੀ। ਨੰਬਰ ਦੋ ਤੇ ਆਪਾਂ ਮੂਲੀ ਲਗਾ ਸਕਦੇ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਪਾਲਕ ਪੱਤਾ ਜਿਹੜੀ ਮੂਲੀ ਉਹ ਲਾਉਣੀ ਆ, ਆਪਾਂ ਹੋਰ ਕੋਈ ਨਹੀਂ ਲਾਉਣੀ। ਜਿਵੇਂ ਠੰਡ ਵਾਲੇ ਬੀਜ ਹੋਰ ਹੁੰਦੇ ਆ ਮੂਲੀ ਦੇ ਤੇ ਜਿਹੜੇ ਅਗੇਤੇ ਬੀਜ ਹੁੰਦੇ ਆ ਉਹ ਹੋਰ ਹੁੰਦੇ ਆ। ਪਾਲਕ ਪੱਤਾ ਮੂਲੀ ਲਾਉਣੀ ਆ ਤੇ ਇਹ ਜਿਹੜਾ ਮੂਲੀ ਲਾਉਣ ਦਾ ਢੰਗ ਆਪਾਂ ਉਹੀ ਵੱਟਾਂ ਤੇ ਲਾ ਸਕਦੇ ਆ ਜਾਂ ਬੈੱਡ ਤੇ ਲਾ ਸਕਦੇ ਆ। ਇਹ ਪੈਂਤੀ ਤੋਂ ਲਾ ਕੇ ਚਾਲੀ ਦਿਨਾਂ ਦੇ ਵਿੱਚ ਮੂਲੀ ਤਿਆਰ ਹੋ ਜਾਂਦੀ ਹੈ, ਵੱਧ ਤੋਂ ਵੱਧ ਪੰਤਾਲੀ ਦਿਨਾਂ ਵਿੱਚ ਤਾਂ ਬਹੁਤ ਹੀ ਵਧੀਆ ਹੋ ਜਾਂਦੀ ਆ। ਇਸ ਤੋਂ ਪਹਿਲਾਂ ਆਪਾਂ ਖੇਤ ਦੀ ਤਿਆਰੀ ਵਧੀਆ ਡੀ ਏ ਪੀ ਪਾ ਕੇ ਵਧੀਆ ਆਪਾਂ ਤਿਆਰੀ ਕਰਕੇ ਫੇਰ ਹੀ ਲਗਾਉਣੀ। ਘਰੇਲੂ ਤੌਰ ਤੇ ਵੀ ਲਗਾ ਸਕਦੇ ਆ, ਵੱਡੇ ਪੱਧਰ ਤੇ ਵੀ। ਇਹ ਜੇ ਮੂਲੀ ਦੂਜੀ ਲਗਾਉਣੀ ਆ, ਮੰਨ ਲਓ ਆਪਾਂ ਕਹਿ ਦਿੰਦੇ ਆ ਵੀ ਲੰਮੀ ਜ਼ਿਆਦੇ ਹੁੰਦੀ ਆ ਜਿਹੜੀ ਸਿਆਲੂ ਲੱਗਦੀ ਆ, ਉਹ ਹਜੇ ਰੁੱਕ ਲੱਗੂ। ਇਹ ਮੂਲੀ ਆਪਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਤੁਸੀਂ ਅਗਸਤ ਮਹੀਨਾ ਸਾਰਾ ਲਗਾ ਸਕਦੇ ਆ, ਉਸ ਤੋਂ ਬਾਅਦ ਵੀ ਲਗਾ ਸਕਦੇ ਆ। ਪਾਲਕ ਦੀ ਖੇਤੀ ਵੀ ਕਰ ਸਕਦੇ ਆ ਵੱਡੇ ਪੱਧਰ ਤੇ ਵੀ, ਘਰੇਲੂ ਤੌਰ ਤੇ ਵੀ। ਪਾਲਕ ਵਧੀਆ ਹੋ ਜਾਂਦਾ ਗਾ, ਇਹਨੂੰ ਗਰਮੀ ਬਹੁਤ ਘੱਟ ਅਸਰ ਕਰਦੀ ਹੈ। ਬਸ ਜਿਹੜੀਆਂ ਇਹ ਸਬਜ਼ੀਆਂ ਤੁਹਾਨੂੰ ਸਾਰੀਆਂ ਦੱਸੂਗਾ ਮੈਂ, ਇਹਨਾਂ ਦੇ ਸਪਰੇਆਂ ਦਾ ਖਾਸ ਧਿਆਨ ਰੱਖਣਾ ਪਊ। ਸੁੰਡੀ ਵੱਧ ਪੈਂਦੀ ਆ, ਫੰਗਸ ਵੀ ਪੈਂਦੀ ਆ ਤੇ ਵਾਈਟ ਫਲਾਈ, ਚਿੱਟਾ ਮੱਛਰ, ਤੇਲਾ ਜਿਹਨੂੰ ਕਹਿ ਦਿੰਦੇ, ਉਹ ਵੀ ਪੈਂਦਾ ਗਾ। ਇਸ ਦਾ ਥੋੜਾ ਆਪਾਂ ਨੂੰ ਖਾਸ ਜਿਹੜਾ ਹੈਗਾ ਧਿਆਨ ਰੱਖਣਾ ਪਊਗਾ। ਪਾਲਕ ਦਾ ਰੇਟ ਵੀ ਬਹੁਤ ਆਪਾਂ ਨੂੰ ਮਿਲਦਾ ਗਾ। ਧਨੀਆ ਵੀ ਬੀਜ ਸਕਦੇ ਆ, ਬਿਲਕੁਲ ਸਹੀ ਟਾਈਮ ਹੈਗਾ। ਥੋੜਾ ਜਿਹਾ ਆਪਾਂ ਨੂੰ ਕੇਰਾਂ ਜਦੋਂ ਅਗਰਾਈ ਹੁੰਦੀ ਹੈ, ਥੋੜਾ ਬੀਜ ਥੋੜਾ ਵੱਧ ਪਾਉਣਾ ਪੈਂਦਾ ਗਰਮੀ ਕਰਕੇ ਸਿਆਲ ਦੇ ਮੁਕਾਬਲੇ। ਤੇ ਰਹੀ ਗੱਲ ਹੁਣ ਜਿਹੜੀ ਪਿਆਜ਼ ਦੀ ਗੱਲ, ਜਿਹੜਾ ਗੰਢੀ ਵਾਲਾ ਪਿਆਜ਼ ਆ ਉਹ ਆਪਾਂ ਹਜੇ ਨਹੀਂ ਲਾਉਣਾਗਾ। ਉਹ ਆਪਾਂ ਤੁਸੀਂ ਮੰਨ ਕੇ ਚੱਲੋ ਅਗਸਤ ਦੇ ਐਂਡ 'ਚ ਸ਼ੁਰੂ ਕਰਨਾਗਾ। ਅਗੇਤਾ ਹੁਣ ਉਹ ਥੋੜਾ ਨੁਕਸਾਨ ਹੋ ਜਾਊਗਾ। ਅਗਸਤ ਦੇ ਐਂਡ 'ਚ ਸ਼ੁਰੂ ਕਰਨਾ, ਇਹ ਨਹੀਂਗਾ ਮੰਨ ਲਓ ਹੁਣ ਅਗਸਤ ਮਹੀਨਾ ਚੜਿਆ ਤੇ ਆਪਾਂ ਲਾਤਾ, ਅਗਸਤ ਮਹੀਨੇ ਤੋਂ ਬਾਅਦ ਆਪਾਂ ਸ਼ੁਰੂ ਕਰੀਏ, ਐਂਡ 'ਚ ਹੀ ਕਰੀਏ। ਮੈਂ ਤਾਂ ਨਾ ਮੰਨ ਕੇ ਚੱਲੋ ਵੀ ਸਤੰਬਰ 'ਚ ਹੀ ਆਪਾਂ ਸ਼ੁਰੂ ਕਰੀਏ ਗੰਢੀ, ਚਾਹੇ ਪਨੀਰੀ ਆ, ਸਤੰਬਰ 'ਚ ਜੇ ਸ਼ੁਰੂ ਕਰਾਂਗੇ ਤਾਂ ਉਹਦਾ ਵਧੀਆ ਆਪਾਂ ਨੂੰ ਬੈਨੀਫਿਟ ਮਿਲੂਗਾ। ਹਰੇ ਪਿਆਜ਼ ਦਾ ਰੇਟ ਆਪਾਂ ਨੂੰ ਬਹੁਤ ਵਧੀਆ ਮਿਲਦਾ, ਤੀਹ ਚਾਲੀ ਪੰਜਾਹ ਰੁਪਈਏ ਤੱਕ ਵੀ ਮਿਲ ਜਾਂਦਾ। ਹੁਣ ਪਿਆਜ਼ ਦਾ ਰੇਟ ਤੁਸੀਂ ਆਮ ਦੇਖੋ ਬਾਜ਼ਾਰ ਦੇ ਵਿੱਚ ਚਾਲੀ ਰੁਪਈਏ ਨੂੰ ਹੱਥ ਮਾਰੀ ਜਾਂਦਾ ਗਾ, ਜਿਹੜਾ ਦੋ ਹਜ਼ਾਰ ਚੌਵੀ ਦਾ ਰੇਟ ਆ। ਮਿਰਚ ਜੇ ਆਪਾਂ ਲਾਉਣੀ ਆ, ਹਜੇ ਰੁਕ ਜਾਓ, ਗਰਮੀ ਆ, ਮਿਰਚ ਨੂੰ ਥੋੜਾ ਜਿਹਾ ਮੰਨ ਲਓ ਹੁਣ ਜੇ ਪਨੀਰੀ ਬੀਜੀ ਆ ਤੁਸੀਂ, ਇਹ ਅੱਜ ਤੋਂ ਅਗਲੇ ਮਹੀਨੇ ਆਪਾਂ ਲਾਵਾਂਗੇ ਸਤੰਬਰ ਦੇ ਵਿੱਚ। ਹੁਣ ਲਗਾਉਣ ਦਾ ਜਿਹੜਾ ਮੌਸਮ ਆ ਪੰਜਾਬ ਦੇ ਵਿੱਚ ਨਹੀਂ ਫਾਇਦਾ। ਜੇ ਥੋੜਾ ਮੋਟਾ ਘਰੇਲੂ ਤੌਰ ਤੇ ਲਾਉਣਾ ਉਹ ਤੁਸੀਂ ਲਗਾ ਸਕਦੇ ਹੋ, ਕਿਉਂਕਿ ਕੇਅਰ ਹੋ ਜਾਂਦੀ, ਵੱਡੇ ਪੱਧਰ ਤੇ ਆਪਾਂ ਨਹੀਂ ਲਗਾਉਣੀ। ਜਿਹੜਾ ਟਮਾਟਰ ਆ, ਟਮਾਟਰ ਦੀ ਜਿਹੜੀ ਆਪਾਂ ਪਨੀਰੀ ਲਿਆ ਕੇ ਲਾਉਣੀ, ਉਹ ਵੀ ਆਪਾਂ ਸਤੰਬਰ 'ਚ, ਮਤਲਬ ਅਗਸਤ ਦੇ ਐਂਡ 'ਚ ਸ਼ੁਰੂ ਕਰਾਂਗੇ। ਟਮਾਟਰ ਬੇਲ ਵਾਲਾ ਤੇ ਜਿਹੜਾ ਬੂਟੇ ਦਾ ਦਰਮਿਆਨਾ ਹੁੰਦਾਗਾ ਉਹ ਵਧੀਆ ਲੱਗੂਗਾ। ਹੁਣ ਟਮਾਟਰ ਵੀ ਲਾ ਸਕਦਾ। ਬੈਂਗਣ ਬੈਂਗਣ ਵੀ ਆਪਾਂ ਇਸ ਮਹੀਨੇ ਦੇ ਐਂਡ 'ਚ ਲਾਉਣੀ ਆ, ਹੁਣ ਅਗੇਤੇ 'ਚ ਨਹੀਂ ਲਾਉਣੀ। ਅਗੇਤੀਆਂ ਜਿਹੜੀਆਂ ਸਬਜ਼ੀਆਂ ਸੀਗੀਆਂ ਉਹ ਮੈਂ ਤੁਹਾਨੂੰ ਦੱਸ ਦਿੱਤੀਆਂ। ਜੇ ਘਰੇਲੂ ਤੌਰ ਤੇ ਆਪਾਂ ਕਹਿ ਦਿੰਦੇ ਕੱਦੂ ਲਾਉਣਾ, ਕੱਦੂ ਲਗਾ ਸਕਦੇ, ਛਿੰਬਾਂ ਵਾਲਾ ਆਉਂਦਾ ਕੱਦੂ, ਥੋੜ੍ਹੇ ਥੋੜ੍ਹੇ ਛਿੰਬ ਜਿਹੇ ਹੁੰਦੇ ਆ ਵਧੀਆ। ਪਰ ਇੰਨਾ ਹੁੰਦਾ ਆਪਾਂ ਨੂੰ ਜਦੋਂ ਇਹ ਹੋਊਗਾ, ਇਹ ਮੰਨ ਲਓ ਤੁਸੀਂ ਸੱਠ ਦਿਨ ਲੈ ਜਾਊਗਾ ਤਿਆਰ ਹੋਣ ਦੇ ਵਿੱਚ। ਵੱਡੇ ਪੱਧਰ ਤੇ ਵੇਚੋਗੇ ਤਾਂ ਥੋੜਾ ਜਿਹਾ ਉਦੋਂ ਘੱਟ ਵਿਕੂਗਾ। ਘਰੇਲੂ ਤੌਰ ਤੇ ਤੁਸੀਂ ਲਾ ਸਕਦੇ ਆ ਵੀ ਜੇ ਕੱਦੂ ਦੇ ਸ਼ੌਕੀਨ ਆ। ਹੁਣ ਜਿਵੇਂ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਆਪਾਂ ਗੋਭੀ ਦੀ ਪਨੀਰੀ ਦੀ ਬਜਾਂਦ ਕਰੀ ਆ, ਇਹ ਆਪਣੀ ਤਿਆਰ ਵੀਹ ਕੁ ਦਿਨਾਂ ਦਾ ਆਪਣੇ ਕੋਲ ਵੀ ਮਿਲ ਜੂਗੀ ਤੁਹਾਨੂੰ ਪਨੀਰੀ। ਜੇ ਤੁਹਾਨੂੰ ਭਾਈ ਹੋਰ ਵਧੀਆ ਲੱਗਦਾ ਕੋਈ, ਤੁਸੀਂ ਉੱਥੋਂ ਵੀ ਲਗਾ ਸਕਦੇ ਹੋ। ਫਲਦਾਰ ਬੂਟੇ ਵੀ ਆਪਣੇ ਕੋਲੇ ਆ ਚੁੱਕੇ ਆ। ਫਲਦਾਰ ਬੂਟੇ ਵੀ ਆਪਣੇ ਤੋਂ ਇੱਕ ਨੰਬਰ ਕੁਆਲਿਟੀ, ਉਹਦੀ ਵੀਡੀਓ ਤੁਸੀਂ ਆ ਦੇਖ ਰਹੇ ਹੋਵੋਗੇ, ਬਸ ਇੱਕ ਦਿਨ ਦੇ ਵਿੱਚ ਅਪਲੋਡ ਕਰ ਦਾਂਗੇ ਜਾਂ ਤੁਸੀਂ ਦੇਖ ਲਈ ਹੋਊਗੀ। ਬਹੁਤ ਵਧੀਆ ਕੁਆਲਿਟੀ ਦੇ ਫਲਦਾਰ ਬੂਟੇ ਹੁੰਦੇ ਆ। ਸਬਜ਼ੀਆਂ, ਪਨੀਰੀਆਂ, ਬੀਜ ਇੱਕ ਨੰਬਰ ਹੁੰਦੇ ਆਪਣੇ ਕੋਲੇ, ਤੁਸੀਂ ਆਪਣੇ ਤੋਂ ਲਿਜਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਅੱਗੇ ਕਿਸਾਨ ਭਰਾਵਾਂ ਤੱਕ ਸਾਂਝੀ ਜ਼ਰੂਰ ਕਰੋ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਕਰ ਲਓ ਜੇ। ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਨੂੰ ਚੰਗੀਆਂ ਚੰਗੀਆਂ ਵੀਡੀਓ ਜਿਹੜੀਆਂ ਹੈਗੀਆਂ ਤੁਹਾਡੇ ਰੂਬਰੂ ਕਰਾਂਗੇ। ਧੰਨਵਾਦ।